ਜਾਂਦਾ ਸੀ ਅਤੇ ਉੱਥੇ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ, ਉਹ ਵੀ ਮੰਨੇ ਨੇ ਕਿ ਕੁਛ ਅਸੀਂ ਖੇਤਾਂ ਨੂੰ ਪਾਣੀ ਲਾਵਾਂਗੇ, ਜਿਹਦੇ ਕਰਕੇ ਜਿਹੜਾ ਟੈਂਪਰੇਰੀ ਹੱਲ ਇਹ ਹੈ ਕਿ ਜਿਹੜਾ ਉੱਥੋਂ ਵਾਲਾ ਟੋਭਾ ਹੈ, ਅਸੀਂ ਉਹਨੂੰ ਵੀ ਡੂੰਘਾ ਕਰਾਂਗੇ।
ਸਿੰਗਲਾ ਜੀ ਆਏ ਸੀ, ਨਾਲ ਉਹਨਾਂ ਦੇ ਨਗਰ ਕੌਂਸਲ ਦੇ ਪ੍ਰਧਾਨ ਨੀਨੂ ਜੀ ਆਏ ਸੀ। ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਉਹਨਾਂ ਨੇ ਮੰਨ ਲਈਆਂ।
ਜਿਹੜੇ ਕਿ ਬਰਮੇ ਲਗਾਏ ਜਾਣ, ਵੀ ਜਿਹੜਾ ਵੀਰ ਮਹੱਲਾ ਉਹਦੀ ਨੁੱਕਰ ਤੇ ਦੋ ਬਰਮੇ, ਮੈਂ ਦੋ ਬਰਮੇ ਉੱਥੇ ਲਵਾ ਚੁੱਕਾ ਗਾ।
ਦਿੰਦੇ ਆ ਵੀ ਇਹ ਧਰਨਾ ਜਿਹੜਾ ਹੈ ਅਸੀਂ ਮੁਲਤਵੀ ਕੀਤਾ, ਨਾ ਕਿ ਰੱਦ ਕੀਤਾ ਹੈ। ਉਹਨਾਂ ਨੇ ਸਾਰੀ ਪੂਰੀ ਜਾਣਕਾਰੀ ਦੇ ਕੇ ਸਾਨੂੰ ਸਾਰੀਆਂ ਗੱਲਾਂ ਨਾਲ ਸਾਂਝਾ ਕਰਵਾਇਆ ਹੈ।
ਸਾਡੇ ਟੋਭੇ ਦੀ ਲੀਕਿੰਗ ਹੁੰਦੀ ਹੈ ਆਲੇ ਦੁਆਲੇ ਤੋਂ, ਉੱਥੇ ਗੱਟੇ ਲਵਾਏ ਜਾਣ।
ਕੋਸ਼ਿਸ਼ ਕਰ ਰਹੇ ਹਾਂ ਕਿ ਪਿਛਲੇ 30 ਸਾਲਾਂ ਦੀ ਜਿਹੜੀ ਸਮੱਸਿਆ ਹੈ ਉਹਨੂੰ ਹੱਲ ਕੀਤਾ ਜਾਵੇ ਔਰ ਉਹਦੇ ਹੱਲ ਲਈ, ਪੱਕੇ ਹੱਲ ਲਈ 45 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਮਾਨਸਾ 'ਚ ਇਹ ਪਾਣੀ ਦੀ ਨਿਕਾਸੀ ਲਈ ਉਹ ਸ਼ੁਰੂਆਤ ਹੋ ਚੁੱਕੀ ਹੈ ਕੰਮ।
ਇੱਕ ਬਜ਼ੁਰਗ ਨੇ, ਉਹਦੇ ਬੱਚੇ ਨਹੀਂ ਹੈਗੇ, ਉਹ ਕਹਿੰਦੇ ਮੇਰੀ ਛੱਤ ਡਿੱਗੀ। ਮੈਂ ਕਹਿੰਦਾ ਵੀ ਸਵੇਰੇ ਛੱਤ ਪਵਾ ਦਾਂਗੇ ਤੁਹਾਡੀ, ਕੋਈ ਚੱਕਰ ਨਹੀਂ ਹੈਗਾ।
ਸਾਡੇ ਇੱਥੋਂ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਆਏ ਸੀ, ਨਾਲ ਉਹਨਾਂ ਦੇ ਨਗਰ ਕੌਂਸਲ ਦੇ ਪ੍ਰਧਾਨ ਨੀਨੂ ਜੀ ਆਏ ਸੀ। ਜਿਹੜੀਆਂ ਸਾਡੀਆਂ ਮੰਗਾਂ ਸੀ, ਉਹ ਉਹਨਾਂ ਨੇ ਮੰਨ ਲਈਆਂ ਤੇ ਉਹਨਾਂ ਨੇ ਲਿਖਤੀ ਰੂਪ 'ਚ ਸਾਨੂੰ ਮੰਗਾਂ ਉਹ ਦੇ ਗਏ। ਅਸੀਂ ਧਰਨਾ ਪਰਮਾਨੈਂਟਲੀ ਉਹ ਚੱਕਿਆ ਨਹੀਂ ਹੈਗਾ, ਅਸੀਂ ਮੁਲਤਵੀ ਕੀਤਾ ਗਾ। ਜੇ ਕੱਲ੍ਹ ਨੂੰ ਸਾਡੀਆਂ ਨਹੀਂ ਮੰਗਾਂ ਇਹ ਕਬੂਲ ਕਰਦੇ ਤਾਂ ਅਸੀਂ ਦੁਬਾਰੇ ਆ ਕੇ ਇੱਥੇ ਬੈਠਾਂਗੇ।
ਹੁਣ ਕੀ ਭਰੋਸਾ, ਸਾਰੇ ਕੰਮ ਹੋ ਜਾਣਗੇ?
ਭਰੋਸਾ ਤਾਂ ਦੇਖੋ ਦੇ ਕੇ ਗਿਆ ਜੀ, ਜੇ ਨਹੀਂ ਕੰਮ ਹੋਏ ਫਿਰ ਤਾਂ ਅਸੀਂ ਦੁਬਾਰੇ ਬੈਠਾਂਗੇ ਨਾ ਆ ਕੇ। ਇੱਕ ਵਾਰੀ ਸਾਨੂੰ ਉਹ ਭਰੋਸਾ ਦੇ ਕੇ ਗਏ ਨੇ, ਫਿਰ ਉਹ ਤੋਂ ਬਾਅਦ ਅਸੀਂ ਦੇਖਦੇ ਹਾਂ, ਜੇ ਭਰੋਸੇ ਤੇ ਨਹੀਂ ਖਰੇ ਉਤਰੇ, ਫਿਰ ਉਹ ਤੋਂ ਬਾਅਦ ਅਸੀਂ ਫਿਰ ਇੱਥੇ ਆਪਦਾ ਪ੍ਰੋਟੈਸਟ ਸ਼ੁਰੂ ਕਰ ਦਾਂਗੇ ਦੁਬਾਰੇ।
ਦੇਖੋ ਜੀ, ਇਹਨਾਂ ਨੇ ਮੈਨੂੰ ਲਿਖਤੀ ਦੇ ਵਿੱਚ 6 ਮੰਗਾਂ ਮੰਗੀਆਂ ਨੇ ਮੈਥੋਂ। ਇੱਕ ਤਾਂ ਇਹਨਾਂ ਨੇ ਪਹਿਲਾਂ ਕਿਹਾ ਹੈਗਾ ਵੀ ਜਿਹੜੇ ਕਿ ਬਰਮੇ ਲਗਾਏ ਜਾਣ, ਵੀ ਜਿਹੜਾ ਵੀਰ ਮਹੱਲਾ ਉਹਦੀ ਨੁੱਕਰ ਤੇ ਦੋ ਬਰਮੇ, ਮੈਂ ਦੋ ਬਰਮੇ ਉੱਥੇ ਲਵਾ ਚੁੱਕਾ ਗਾ, ਠੀਕ ਹੈ। ਦੂਜੀ ਇਹਨਾਂ ਦੀ ਹੈਗੀ ਹੈ ਮੰਗ ਵੀ ਜਿਹੜੇ ਸਾਡੇ ਟੋਭੇ ਦੀ ਲੀਕਿੰਗ ਹੁੰਦੀ ਹੈ ਆਲੇ ਦੁਆਲੇ ਤੋਂ, ਉੱਥੇ ਗੱਟੇ ਲਵਾਏ ਜਾਣ। ਉਹ ਮੈਂ ਗੱਟੇ ਸਾਰੇ ਮਤਲਬ ਕਿ ਚਲੋ ਅੱਜ ਥੋੜਾ ਸੰਡੇ ਕਰਕੇ ਬੰਦੇ ਥੋੜਾ ਘੱਟ ਨੇ, ਛੁੱਟੀ ਤੇ ਨੇ, ਕੱਲ੍ਹ ਨੂੰ ਬੰਦੇ ਆ ਜਾਣਗੇ, ਠੀਕ ਹੈ, ਮੈਂ ਉਹ ਕਰਾ ਦੂੰਗਾ। ਤੀਜੀ ਮੰਗ ਹੈਗੀ ਹੈ ਵੀ ਨਾਲਿਆਂ ਦੀ ਸਫਾਈ ਤੇ ਨਾਲ ਦੀ ਨਾਲ ਕੂੜਾ ਚੱਕਿਆ ਜਾਵੇ। ਮੈਂ ਉਹ ਨਾਲਿਆਂ ਦੀ ਸਫਾਈ ਕਰਾ ਕੇ ਤੁਰੰਤ ਮੈਂ ਕੂੜਾ ਚੁਕਾਊਂਗਾ, ਠੀਕ ਹੈ ਜੀ।
ਪੰਜਵੀਂ ਇਹਨਾਂ ਦੀ ਹੈਗੀ ਹੈ ਵੀ ਜਿਹੜਾ ਟੋਬੇ ਦਾ ਪਾਣੀ ਹੈ ਟਰੀਟਮੈਂਟ ਪਲਾਂਟ ਤੇ ਜਾਇਆ ਜਾਵੇ। ਉਹ ਆਲਰੇਡੀ ਚੱਲ ਹੀ ਰਿਹਾ ਹੈਗਾ, ਉਹ ਕੋਈ ਦਿੱਕਤ ਨਹੀਂ, ਕੋਈ ਮਰਜ਼ੀ ਆ ਕੇ ਚੈੱਕ ਕਰ ਸਕਦਾ ਹੈਗਾ, ਉਹ ਜਾ ਰਿਹਾ ਹੈਗਾ, ਟਰੀਟਮੈਂਟ ਪਲਾਂਟ ਨੂੰ ਜਾ ਰਿਹਾ ਹੈਗਾ। ਛੇਵੀਂ ਮੰਗ ਇਹਨਾਂ ਦੀ ਹੈਗੀ ਹੈ ਵੀ ਜਿਹੜਾ ਪਾਣੀ ਪਰਲੇ ਪਾਸੋਂ ਆਉਂਦਾ ਗਾ ਵੀ ਇੱਧਰਲੇ ਸ਼ਹਿਰ ਨੂੰ, ਚਲੋ ਉਹ ਤਾਂ ਦੇਖੋ 50 ਸਾਲਾਂ ਦਾ ਆ ਰਿਹਾ ਹੈਗਾ ਹਨਾ, ਪਰ ਮੈਂ ਚਲੋ ਕੱਲ੍ਹ ਨੂੰ ਸਾਡੇ ਜਿਹੜੇ ਇੰਜੀਨੀਅਰ ਨੇ, ਜੇਈ ਨੇ, ਸਾਰਿਆਂ ਨੂੰ ਬੁਲਾ ਕੇ ਕਮੇਟੀ 'ਚ ਮੀਟਿੰਗ ਕਰਕੇ ਵੀ ਇਹਦਾ ਕੀ ਸਿਸਟਮ ਕਰਨਾ ਚਾਹੀਦਾ ਹੈਗਾ, ਇਹ ਕਿੱਧਰ ਨੂੰ ਪਾਣੀ ਕੱਢਿਆ ਜਾ ਸਕਦਾ, ਉਹ ਅਸੀਂ ਉਹ ਦੇਖ ਲਾਂਗੇ। ਮੈਨੂੰ ਆਹ 6 ਮੰਗਾਂ ਲਿਖਤੀ ਰੂਪ 'ਚ ਦਿੱਤੀਆਂ ਨੇ, ਇਹ ਮੈਂ 6 ਦੀ 6 ਮੰਗਾਂ ਇਹਨਾਂ ਦੀ ਪੂਰੀਆਂ ਕਰ। ਹੋਰ ਇੱਕ ਬਜ਼ੁਰਗ ਨੇ, ਉਹਦੇ ਬੱਚੇ ਨਹੀਂ ਹੈਗੇ, ਉਹ ਕਹਿੰਦੇ ਮੇਰੀ ਛੱਤ ਡਿੱਗੀ, ਮੈਂ ਕਹਿੰਦਾ ਵੀ ਸਵੇਰੇ ਛੱਤ ਪਵਾ ਦਾਂਗੇ ਤੁਹਾਡੀ, ਕੋਈ ਚੱਕਰ ਨਹੀਂ ਹੈਗਾ। ਇੱਕ ਦਾ ਚਲੋ ਡਿੱਗ ਕੇ ਬਾਂਹ ਤੇ ਲੱਤ ਟੁੱਟ ਗਈ, ਉਹ ਕੋਈ ਰਕੇਸ਼ ਜਿੰਦਲ ਦੇ ਦਾਖਲ ਹੈ, ਉਹ ਕਹਿੰਦਾ ਅਸੀਂ ਸਾਰਾ ਕਰਾ ਦਾਂਗੇ, ਕੋਈ ਗੱਲ ਨਹੀਂ। ਹੁਣ ਇਹ ਤਾਂ ਕਹਿ ਰਹੇ ਆ ਵੀ ਚਲੋ ਠੀਕ ਹੈ ਜੀ, ਸਾਡੀ ਪ੍ਰਧਾਨ ਜੀਆਂ ਨੇ ਮੰਗਾਂ ਮੰਗ ਲਈਆਂ, ਐਮਐਲਏ ਸਾਹਿਬ ਨੇ ਸਾਰੀ ਮੰਗਾਂ ਮਨਜ਼ੂਰ ਕਰ ਲਈਆਂ ਨੇ, ਠੀਕ ਹੈ। ਬਾਕੀ ਜਿਹੜਾ ਪੱਕਾ ਮਸਲਾ ਹੱਲ ਹੈ ਜਿਹੜਾ ਹੋਣ ਵਾਲਾ ਗਾ ਉਹ ਹੋ ਹੀ ਜਾਂਦਾ ਗਾ, ਪਾਈਪਲਾਈਨ ਪਈ ਜਾਂਦੀ ਹੈ, ਵੀ ਅਸੀਂ ਇਹਨਾਂ ਨਾਲ ਸਹਿਮਤ ਹਾਂ, ਵੀ ਸਾਡੇ ਨਾਲ ਹੀ ਸਹਿਮਤ ਹੋ ਗਏ ਨੇ, ਧਰਨਾ ਮੁਕੰਮਲ ਕਰ ਰਹੇ ਆ।
ਰਾਜਨੀਤੀ ਕਰ ਰਹੇ ਹੋ?
ਮੈਂ ਰੋਟੀ ਖਾਣ ਤੋਂ ਬਾਅਦ ਚੱਕ ਲੈਣਾ। ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਕਰਨੀ ਆ ਕਰਨ, ਆਪਾਂ ਦਾ ਇੰਨਾ ਟਾਈਮ ਹੈ ਨਹੀਂ।
ਪ੍ਰਸ਼ਾਸਨ ਨਾਲ ਸਾਡੀਆਂ ਸਾਰੀਆਂ ਗੱਲਾਂ ਹੋ ਗਈਆਂ, ਜਿਹੜੀਆਂ ਸਾਡੀਆਂ ਮੰਗਾਂ ਸੀ ਪ੍ਰਸ਼ਾਸਨ ਨੇ ਪ੍ਰਵਾਨ ਕਰ ਲਈਆਂ। ਅਗਰ ਨਹੀਂ ਵੀ ਹੁੰਦੀਆਂ ਤਾਂ ਇਹ ਧਰਨਾ ਅਸੀਂ ਮੁਲਤਵੀ ਕੀਤਾ, ਰੱਦ ਨਹੀਂ ਕੀਤਾ ਹੈਗਾ, ਅਸੀਂ ਫੇਰ ਵੀ ਬੈਠ ਸਕਦੇ ਹਾਂ। ਪ੍ਰਸ਼ਾਸਨ 'ਚ ਅਸੀਂ ਵਾਰ-ਵਾਰ ਚੇਤਾਵਨੀ ਦਿੰਦੇ ਹਾਂ ਵੀ ਇਹ ਧਰਨਾ ਜਿਹੜਾ ਹੈ ਅਸੀਂ ਮੁਲਤਵੀ ਕੀਤਾ, ਨਾ ਕਿ ਰੱਦ ਕੀਤਾ। ਉਹਨਾਂ ਨੇ ਸਾਰੀ ਪੂਰੀ ਜਾਣਕਾਰੀ ਦੇ ਕੇ ਸਾਨੂੰ ਸਾਰੀਆਂ ਗੱਲਾਂ ਨਾਲ ਸਾਂਝਾ ਕਰਵਾਇਆ ਹੈ ਔਰ ਅਸੀਂ ਇਸ ਗੱਲ ਤੇ ਇੱਕ ਵਾਰੀ ਸੰਤੁਸ਼ਟ ਹਾਂ।
ਜੀ, ਅੱਜ ਦੇਖੋ ਮਾਨਸਾ ਸ਼ਹਿਰ 'ਚ ਧਰਨਾ ਲੱਗਿਆ। ਜਦੋਂ ਦੀ ਸਰਕਾਰ ਬਣੀ ਹੈ, ਅਸੀਂ ਪੂਰੀ ਸੁਹਿਰਦਤਾ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਪਿਛਲੇ 30 ਸਾਲਾਂ ਦੀ ਜਿਹੜੀ ਸਮੱਸਿਆ ਹੈ ਉਹਨੂੰ ਹੱਲ ਕੀਤਾ ਜਾਵੇ ਔਰ ਉਹਦੇ ਹੱਲ ਲਈ, ਪੱਕੇ ਹੱਲ ਲਈ 45 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਮਾਨਸਾ 'ਚ ਇਹ ਪਾਣੀ ਦੀ ਨਿਕਾਸੀ ਲਈ ਉਹ ਸ਼ੁਰੂਆਤ ਹੋ ਚੁੱਕੀ ਹੈ, ਕੰਮ ਵੀ ਸ਼ੁਰੂ ਹੋ ਚੁੱਕਿਆ। ਆਉਣ ਵਾਲੇ 3-4 ਮਹੀਨੇ 'ਚ ਉਹ ਸਾਰਾ ਕੰਮ ਵੀ ਪੂਰਾ ਹੋ ਜਾਊਗਾ। ਸਾਡੇ ਪ੍ਰਧਾਨ ਜੀ ਨੀਨੂ ਜੀ, ਸਾਰੇ ਐਮਸੀ ਸਾਹਿਬਾਨ ਖੜੇ ਆ, ਉਹਨਾਂ ਦੀ ਅਗਵਾਈ 'ਚ ਬੜੇ ਵਧੀਆ ਤਰੀਕੇ ਨਾਲ ਕੋਸ਼ਿਸ਼ ਕਰ ਰਹੇ ਹਾਂ। ਕੋਈ ਕੁਦਰਤ ਦੀ ਜੋ ਮਾਰ ਹੈ ਜਾਂ ਕਰੋਪੀ ਹੈ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਥੋੜਾ ਬਰਸਾਤ ਜ਼ਿਆਦਾ ਹੋਣ ਕਰਕੇ, ਪਾਣੀ ਦਾ ਨਿਕਾਸ ਨਾ ਹੋਣ ਕਰਕੇ ਦਿੱਕਤ ਹੈ। ਐਡਮਿਨਿਸਟ੍ਰੇਸ਼ਨ, ਖਾਸ ਕਰਕੇ ਨਗਰ ਕੌਂਸਲ ਪ੍ਰਧਾਨ ਜੀ, ਇਹਨਾਂ ਦੀ ਸਾਰੀ ਟੀਮ ਦਿਨ ਰਾਤ ਲੱਗੀ ਹੈ। ਰਾਤ ਨੂੰ 2-2 ਵਜੇ ਤੱਕ ਸਾਡੇ ਸਫਾਈ ਕਰਮਚਾਰੀ ਆਪਣੀ ਡਿਊਟੀ ਤੋਂ ਬਾਅਦ ਵੀ ਕੰਮ ਕਰਦੇ ਨੇ, ਸਵੇਰੇ ਵੀ ਕੰਮ ਕਰਦੇ ਨੇ। ਸੋ ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ, ਕਿਉਂਕਿ ਸਮੱਸਿਆ ਆ ਰਹੀ ਹੈ, ਅਸੀਂ ਹਰ ਸਮੱਸਿਆ ਦਾ ਹੱਲ ਕਰਨ ਲਈ ਅਸੀਂ ਇੱਥੇ ਖੜੇ ਹਾਂ ਔਰ ਉਹਦਾ ਕਰ ਵੀ ਰਹੇ ਹਾਂ। ਸੋ ਲੋਕਾਂ ਨੂੰ ਇਸ ਤਰ੍ਹਾਂ ਦੀ ਦਿੱਕਤ ਨਾ ਆਵੇ ਔਰ ਉਹਨਾਂ ਨੇ ਵੀ ਇਸ ਗੱਲ ਨੂੰ ਮੰਨਿਆ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ 5-4 ਦਿਨਾਂ 'ਚ ਜਿਹੜੀ ਥੋੜੀ ਬਹੁਤ ਸਮੱਸਿਆ ਹੋਰ ਰਹਿੰਦੀ ਹੈ, ਉਹਨੂੰ ਵੀ ਅਸੀਂ ਪੂਰੇ ਹੱਲ ਵੱਲ ਜਾਵਾਂਗੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਪੂਰੇ ਪੰਜਾਬ ਨਹੀਂ, ਭਾਰਤ 'ਚ ਵੀ ਇਹੀ ਹਾਲ ਬਣੇ ਪਏ ਆ ਬਰਸਾਤਾਂ ਕਰਕੇ, ਪਰ ਲੱਗਦਾ ਨਹੀਂ ਵੀ ਇਹਦਾ ਟੈਂਪਰੇਰੀ ਹੱਲ, ਜਿੰਨਾ ਚਿਰ ਉਹ ਪ੍ਰੋਜੈਕਟ ਕੰਪਲੀਟ ਨਹੀਂ ਹੁੰਦਾ ਤਾਂ ਟੈਂਪਰੇਰੀ ਹੱਲ ਜ਼ਰੂਰ ਹੋ ਜੇ ਬਿਨਾਂ ਬਰਸਾਤਾਂ ਤੋਂ।
ਬਿਲਕੁਲ, ਉਹਦਾ ਟੈਂਪਰੇਰੀ ਹੱਲ, ਕਿਉਂਕਿ ਮੇਨ ਹੱਲ ਇਹ ਹੈ ਵੀ ਖੇਤਾਂ ਨੂੰ ਪਾਣੀ ਜਾਂਦਾ ਸੀ ਇੱਥੇ, ਉਸੇ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀ ਕਰਕੇ ਆਏ ਹਾਂ, ਉਹ ਵੀ ਮੰਨੇ ਨੇ ਕਿ ਕੁਛ ਅਸੀਂ ਖੇਤਾਂ ਨੂੰ ਪਾਣੀ ਲਵਾਂਗੇ, ਜਿਹਦੇ ਕਰਕੇ ਜਿਹੜਾ ਟੈਂਪਰੇਰੀ ਹੱਲ ਇਹ ਹੈ ਕਿ ਜਿਹੜਾ ਉੱਥੋਂ ਵਾਲਾ ਟੋਭਾ ਅਸੀਂ ਉਹਨੂੰ ਵੀ ਡੂੰਘਾ ਕਰਾਂਗੇ ਤਾਂ ਜੋ 4-5 ਮਹੀਨੇ 'ਚ ਜਿੰਨੀ ਦੇਰ ਸਾਡੀ ਪਾਈਪਲਾਈਨ ਕੰਪਲੀਟ ਨਹੀਂ ਹੁੰਦੀ ਤੇ ਸ਼ਹਿਰ ਦੇ ਵਾਸੀਆਂ ਨੂੰ ਉਸ ਪਾਣੀ ਤੋਂ ਨਿਜਾਤ ਮਿਲੇ।
ਹੁਣ ਕੀ ਕਹਿੰਦੇ ਨੇ, ਇਹ ਧਰਨਾ ਚੱਕਿਆ ਜਾਊਗਾ ਅੱਜ ਕਿ ਕੀ ਭਰੋਸਾ ਦਿੱਤਾ?
ਨਹੀਂ, ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਤਾਂ ਆਪਣਾ ਦੇਖੋ ਜੋ ਅਸੀਂ ਕੰਮ ਕਰ ਰਹੇ ਹਾਂ ਅਸੀਂ ਆ ਕੇ ਦੱਸਿਆ, ਔਰ ਦੇਖੋ ਲੋਕਤੰਤਰ 'ਚ ਹਰ ਇੱਕ ਦਾ ਹੱਕ ਹੈ, ਪਰ ਮੈਂ ਇਹੀ ਬੇਨਤੀ ਕਰਦਾ ਕਿ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਜਾਂ ਤਾਂ ਅਸੀਂ ਪ੍ਰਸ਼ਾਸਨ ਕੋਈ ਕੰਮ ਨਾ ਕਰ ਰਿਹਾ ਹੋਵੇ ਫਿਰ ਧਰਨਾ ਲਾਉਣਾ ਬੰਦ ਹੈ। ਜੇ ਇਸੇ ਹਾਲਾਤਾਂ 'ਚ ਮੈਨੂੰ ਲੱਗਦਾ ਜਦੋਂ ਅਸੀਂ ਸਾਰਾ ਕੰਮ ਕਰ ਹੀ ਰਹੇ ਹਾਂ ਔਰ ਵਿਸ਼ਵਾਸ ਵੀ ਦਿਵਾ ਰਹੇ ਹਾਂ ਕਿ ਇਹ ਕੰਮ ਨੂੰ ਹੋਰ ਮੁਸਤੈਦੀ ਨਾਲ, ਹੋਰ ਤੇਜ਼ੀ ਨਾਲ ਕਰਾਂਗੇ, ਤਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਧਰਨਾ ਲਾਉਣ ਦਾ ਉਹਦਾ ਕੋਈ ਮਤਲਬ ਨਹੀਂ ਰਿਹਾ।